ਸਤਿ ਸ੍ਰੀ ਅਕਾਲ ਜੀ, ਮੈਂ ਬਲ ਮਗਰਿੰਦਪੁਰਾ ਆਪ ਜੀ ਦੇ ਨਾਲ ਕੁਝ ਵਿਚਾਰ ਕਰਨੇ ਨੇ ਕਿ ਬਾਲੀਵੁੱਡ ਦੇ ਵਿੱਚ ਇੱਕ ਫਿਲਮ ਬਣਨ ਜਾ ਰਹੀ ਹੈ ਰਮਾਇਣ ਦੇ ਉੱਤੇ। ਉਸ ਦੇ ਵਿੱਚ ਮੇਨ ਲੀਡ ਤੇ ਕਿਰਦਾਰ ਨਿਭਾ ਰਹੇ ਨੇ ranbirkapoor। ਉਸਨੇ ਇਸ ਕਿਰਦਾਰ ਲਈ ਚਾਰਜ ਕੀਤਾ 75 ਕਰੋੜ ਰੁਪਈਆ। ਉੱਥੇ ਜੇ ਆਪਾਂ ਪੰਜਾਬ ਦੀ ਗੱਲ ਕਰੀਏ ਤਾਂ ਪਿਛਲੇ ਦਿਨੀ diljitdosanjh ਨੇ ਇੱਕ ਫਿਲਮ ਆਪਣੀ ਬਣਾਈ ਸੀਗੀ panjab 95। ਉਸ ਦੇ ਵਿੱਚ ਭਾਈ ਜਸਵੰਤ ਸਿੰਘ ਖਾਲੜਾ ਜੀ ਦਾ ਉਸਨੇ ਰੋਲ ਕੀਤਾ ਹੈ, ਕਿਰਦਾਰ ਨਿਭਾਇਆ ਤੇ ਉਸਨੇ ਇਸ ਕਿਰਦਾਰ ਲਈ ਇੱਕ ਵੀ ਰੁਪਈਆ ਚਾਰਜ ਨਹੀਂ ਕੀਤਾ। ਸੋ ਆਪਾਂ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਉਸ ਇਨਸਾਨ ਨੇ ਜੋ 1984 ਵਰਗੀਆਂ ਫਿਲਮਾਂ ਉਸਨੇ ਦਿੱਤੀਆਂ, ਜੋ ਹੁਣ ਭਾਈ ਜਸਵੰਤ ਸਿੰਘ ਖਾਲੜਾ ਜੀ ਬਾਰੇ ਉਸਨੇ ਫਿਲਮ ਆਪਣੀ ਬਣਾਈ ਹੈ, ਚੱਲਣ ਨਹੀਂ ਦਿੱਤੀ ਜਾ ਰਹੀ, ਉਹ ਇੱਕ ਵੱਖਰਾ ਵਿਸ਼ਾ ਹੈ ਕਿਉਂਕਿ ਸੈਂਸਰ ਬੋਰਡ ਕਈ ਵਾਰੀ ਕਈ ਫਿਲਮਾਂ ਕਰ ਦਿੰਦਾ ਹੈ ਰਿਲੀਜ਼ ਜੋ ਕਿ ਉਹਨਾਂ ਦੇ ਹੱਕ 'ਚ ਹੋਣ, ਜੋ ਉਹਨਾਂ ਦੇ ਹੱਕ 'ਚ ਨਾ ਹੋਵੇ ਉਹ ਨਹੀਂ ਰਿਲੀਜ਼ ਕਰਦੇ। ਸੋ panjab 95 ਜੋ ਫਿਲਮ ਬਣਾਈ ਹੈ, ਜਸਵੰਤ ਸਿੰਘ ਖਾਲੜਾ ਜੀ ਦਾ ਉਸਨੇ ਕਿਰਦਾਰ ਨਿਭਾਇਆ ਦਿਲਜੀਤ ਨੇ। ਉਸ ਦੇ ਵਿੱਚ ਉਹਨੇ ਇਹ ਕਿਹਾ ਕਿ ਪ੍ਰੋਡਿਊਸਰਾਂ ਨੂੰ ਕਿ ਮੈਂ ਭਾਗਾਂ ਵਾਲਾ ਹੋਵਾਂ ਜੇ ਇਹ ਕਿਰਦਾਰ ਨਿਭਾਊਂਗਾ, ਕਿ ਮੈਨੂੰ ਇਸ ਕਿਰਦਾਰ ਲਈ ਇੱਕ ਵੀ ਰੁਪਈਆ ਨਹੀਂ ਚਾਹੀਦਾ। ਸੋ ਇਹ ਚੀਜ਼ਾਂ ਆਪਾਂ ਨੂੰ ਸੋਚਣੀਆਂ ਤੇ ਵਿਚਾਰਨੀਆਂ ਚਾਹੀਦੀਆਂ ਪੰਜਾਬੀਆਂ ਨੂੰ। ਪੰਜਾਬੀ ਨੌਜਵਾਨ ਦੇ ਆਪਾਂ ਨੂੰ ਹੱਕ ਵਿੱਚ ਖੜ੍ਹਨਾ ਚਾਹੀਦਾ ਹੈ ਕਿ ਉਸਨੇ ਪੰਜਾਬ ਲਈ ਕਿੰਨਾ ਕੁਛ ਕੀਤਾ ਹੈ, ਪੱਗ ਨੂੰ ਕਿੱਥੋਂ ਤੱਕ ਲੈ ਕੇ ਗਿਆ ਹੈ। ਸੋ ਉਸਨੇ 1984 ਫਿਲਮ ਹੈ ਉਹ ਵੇਖ ਲਓ, panjab 95 ਇਹ ਦੇਖ ਲਓ, ਰਿਲੀਜ਼ ਅਜੇ ਨਹੀਂ ਹੋਣ ਦਿੱਤੀ। ਤੇ ਹੋਰ ਵੀ ਕਈ ਫਿਲਮਾਂ ਜੋ ਜਾਂ ਗਾਣੇ ਲਾ ਲਓ, ਉਸ ਨੂੰ ਉਹ ਆਪਣੇ ਪੱਗ ਨੂੰ ਨਾਲ ਲੈ ਕੇ ਹਰ ਥਾਂ 'ਤੇ ਜਾਂਦਾ ਤੇ ਕਹਿੰਦਾ ਪੰਜਾਬੀ ਆ ਗਏ ਹੋਏ। ਸੋ ਪੰਜਾਬੀਆਂ ਨੂੰ ਵੀ ਉਹਨਾਂ ਦੇ ਉਸ ਦੇ ਨਾਲ ਖੜ੍ਹਨਾ ਚਾਹੀਦਾ ਕਿਉਂਕਿ ਉਹਨੇ ਪੰਜਾਬੀਆਂ ਦਾ ਮਾਣ ਵਧਾਇਆ। ਤੇ ਇਸ ਨੂੰ ਵੀ ਨਹੀਂ ਭੁੱਲਣਾ ਚਾਹੀਦਾ ਕਿ ਉਹ ਕਿਸਾਨੀ ਅੰਦੋਲਨ ਵੇਲੇ ਵੀ ਨਾਲ ਖੜ੍ਹਿਆ ਸੀ ਤੇ ਆਪਾਂ ਨੂੰ ਉਸ ਦਾ ਵੀ ਸਾਥ ਦੇਣਾ ਚਾਹੀਦਾ। ਆਪ panjab 95 ਜੋ ਫਿਲਮ ਹੈ ਉਸ ਵਾਸਤੇ ਵੱਧ ਤੋਂ ਵੱਧ ਆਪਣਾ ਦਿਲਜੀਤ ਦਾ ਸਾਥ ਦੇਣਾ ਚਾਹੀਦਾ ਹੈ ਕਿ ਪੰਜਾਬ ਦੇ ਵਿੱਚ ਇਹ ਫਿਲਮ ਰਿਲੀਜ਼ ਹੋਵੇ ਤੇ ਇਸ ਨੂੰ ਜੋ ਉਸ ਟਾਈਮ ਦਾ ਘਾਣ ਹੋਇਆ ਹੈ, ਜੋ ਘਰਾਂ ਚੋਂ ਕੱਢ ਕੱਢ ਕੇ ਨੌਜਵਾਨ ਮਾਰੇ ਗਏ ਸੀ, ਉਹਨਾਂ ਦੀ ਉਸ ਦੇ ਵਿੱਚ ਜੋ ਜਸਵੰਤ ਸਿੰਘ ਖਾਲੜਾ ਸੀ ਉਹਨਾਂ ਨੇ ਪੂਰੀ ਪੁੰਛਣ ਕੀਤੀ ਹੈ। ਉਹਨਾਂ ਦੀਆਂ ਸਪੀਚਾਂ ਵੀ YouTube 'ਤੇ ਪਈਆਂ ਨੇ, ਜੋ ਉਹਨਾਂ ਨੇ ਦੌਰੇ ਦੌਰਾਨ ਉਹਨਾਂ ਦੀਆਂ ਸਪੀਚਾਂ ਨੇ। ਸੋ ਆਪਾਂ ਨੂੰ ਦਿਲਜੀਤ ਦਾ ਸਾਥ ਦੇਣਾ ਚਾਹੀਦਾ, ਪੰਜਾਬੀਆਂ ਨੂੰ ਪੰਜਾਬੀਆਂ ਦੇ ਨਾਲ ਖੜ੍ਹਨਾ ਚਾਹੀਦਾ। ਦਿਲਜੀਤ ਬੰਦਾ ਬਹੁਤ ਵਧੀਆ ਹੈ। ਉਸਨੇ ਹੁਣ ਤੱਕ ਜਿੰਨਾ ਵੀ ਜੋ ਵੀ ਕੀਤਾ ਹੈ, ਹਰ ਇੱਕ ਚੀਜ਼ ਨੂੰ ਧਿਆਨ ਵਿੱਚ ਰੱਖ ਕੇ ਕੀਤਾ ਹੈ। ਮਿਲਗਾਟਾ ਹੋ ਗਿਆ, ਉੱਥੇ ਵੀ ਉਸਨੇ ਪੰਜਾਬੀਅਤ ਨੂੰ ਅੱਗੇ ਰੱਖਿਆ। ਤੁਸੀਂ ਦੇਖਿਆ ਹੋਵੇਗਾ ਉਹਦੇ ਪਿੱਛੇ ਜੋ ਸੀ ਬੈਕ ਤੇ ਉਹਨੇ ਪੰਜਾਬ ਦਾ ਨਕਸ਼ਾ ਬਣਾਇਆ ਸੀ, ਉਹਦੇ ਵਿੱਚ ਗੁਰਮੁਖੀ ਲਿਖੀ ਹੋਈ ਸੀ। ਮਹਾਰਾਜਾ ਦਾ ਕਿਰਦਾਰ ਨਿਭਾ ਪੂਰਾ ਆਪਣਾ ਬਣਾ ਕੇ ਗਿਆ ਹੋਇਆ ਸੀ। ਮਿਲਗਾਟਾ ਦੇ ਵਿੱਚ ਕੋਈ ਆਮ ਬੰਦਾ ਜਾਂਦਾ ਨਹੀਂ। ਸੋ ਇਸ ਕਰਕੇ ਆਪਾਂ ਨੂੰ ਪੰਜਾਬੀਆਂ ਨੂੰ ਉਸ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਪੱਗ ਨੂੰ ਉਹ ਅੱਗੇ ਲੈ ਕੇ ਜਾ ਰਿਹਾ। ਸੋ ਜੋ ਵੀ ਉਸ ਬਾਰੇ ਬੋਲਦੇ ਨੇ, ਉਹਨਾਂ ਨੂੰ ਵੀ ਆਪਣੇ ਉਸ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਉਹ ਵੀ ਪੰਜਾਬ ਦੇ ਵਸਨੀਕ ਨੇ। ਸਾਡੀ ਤਾਂ ਇਹੀ ਅਪੀਲ ਹੈ ਕਿ ਉਹ ਵੀ ਆਪਣੇ ਭਰਾ ਨੇ। ਬਾਕੀ ਉਹਨਾਂ ਦੀ ਆਪੋ ਆਪਣੀ ਸੋਚਣੀ ਹੈ। ਸੋ ਆਪਾਂ ਨੂੰ ਵੱਧ ਤੋਂ ਵੱਧ ਉਸ ਇਨਸਾਨ ਦਾ ਸਾਥ ਦੇਣਾ ਚਾਹੀਦਾ ਜੋ ਪੰਜਾਬ ਦੇ ਹੱਕ ਵਿੱਚ ਹੈ ਜਾਂ ਪੰਜਾਬ ਦੀ ਹੱਕ ਦੀ ਗੱਲ ਕਰਦਾ ਹੈ। ਸੋ ਧੰਨਵਾਦ ਇਸ ਵੀਡੀਓ ਨੂੰ ਵੇਖਣ ਲਈ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।